DainikSavera TV ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪੂਰੇ ਸੂਬੇ ਭਰ ਦੇ ਵਿੱਚ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਤੇ ਪਨਬਸ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਹੱਕੀ ਮੰਗਾਂ ਨੂੰ ਲੈ ਕੇ ਜਿਹੜੀ ਹੜਤਾਲ ਕੀਤੀ ਗਈ, ਤੇ ਪਠਾਨਕੋਟ ਦੇ ਵਿੱਚ ਅਸੀਂ ਮੌਜੂਦ ਹਾਂ, ਸਾਡੇ ਨਾਲ ਮੁਲਾਜ਼ਮ ਮੌਜੂਦ ਨੇ ਜੋ ਕਿ ਹੱਕੀ ਮੰਗਾਂ ਨੂੰ ਲੈ ਕੇ ਤਿੰਨ ਦਿਨ ਦੀ ਜਿਹੜੀ ਹੜਤਾਲ ਤੇ ਛੇ, ਸੱਤ ਤੇ ਅੱਠ ਤਰੀਕ ਨੂੰ ਜਿਹੜੀ ਹੈ ਹੜਤਾਲ ਜਿਹੜੀ ਉਲੀਕੀ ਗਈ ਹੈ ਉਹਨਾਂ ਵੱਲੋਂ। ਸਾਰੀ ਗੱਲਬਾਤ ਕਰ ਲਵਾਂਗੇ ਕਿਹੜੀ ਮੰਗਾਂ ਉਹਨਾਂ ਦੀਆਂ। ਸਰ, ਅੱਜ ਹੜਤਾਲ ਕੀਤੀ ਗਈ ਹੈ ਤੁਹਾਡੇ ਵੱਲੋਂ, ਕਿਹੜੇ ਕਿਹੜੀਆਂ ਮੰਗਾਂ ਦੇ ਆਧਾਰ ਤੇ ਤੁਸੀਂ ਹੜਤਾਲ ਕਰ ਰਹੇ ਹੋ?
ਸਾਡੀ ਪਹਿਲੀ ਮੰਗ ਆ ਜੀ, ਜਿਹੜੇ ਬੰਦੇ ਕੰਟਰੈਕਟ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਦੂਜੀ ਮੰਗ ਸਾਡੀ ਹੈ ਜਿਹੜੇ ਮੁਲਾਜ਼ਮ ਆਊਟਸੋਰਸ ਤੇ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਤੀਜੀ ਮੰਗ ਸਾਡੀ ਹੈ ਜਿਹੜੀ ਮਹਿਕਮੇ ਦੀ ਲੁੱਟ ਹੋਈ ਰਹੀ ਆ ਪ੍ਰਾਈਵੇਟ ਆਪਰੇਸ਼ਨ ਆ, ਉਹਨੂੰ ਬੰਦ ਕੀਤਾ ਜਾਵੇ। ਚੌਥੀ ਮੰਗ ਸਾਡੀ ਇਹ ਵੀ ਜਿਹੜੇ ਡਰਾਈਵਰ ਕੰਡਕਟਰ ਇਹਨਾਂ ਨੇ ਭਰਤੀ ਕੀਤੇ ਨੇ ਹੁਣ ਆਪਣੀ ਸਰਕਾਰ ਦੇ ਵਿੱਚ, ਉਹਨਾਂ ਨੇ ਆਊਟਸੋਰਸ ਤੇ ਭਰਤੀ ਕੀਤੇ ਨੇ, ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਤਨਖਾਹ ਉਹ ਸਾਡੇ ਬਰਾਬਰ ਕੀਤੀ ਜਾਵੇ, ਕਿਉਂਕਿ ਜੇ ਇੱਕ ਮਹਿਕਮੇ ਦੇ ਦੋ ਦੋ ਰੂਲ ਨਹੀਂ ਹੋ ਸਕਦੇ। ਜੇ ਆਊਟਸੋਰਸ ਤੇ ਸਾਡੇ ਬਰਾਬਰ ਨੇ ਤਨਖਾਹ ਕੀਤੀ ਜਾਵੇ। ਇਹ ਵੀ ਸਰਕਾਰ ਨੂੰ ਸਾਡੀ ਮੰਗ ਹੈ ਵੀ ਜਿਹੜੇ ਨਵੇਂ ਮੁਲਾਜ਼ਮ ਉਹਨਾਂ ਦੀ ਵੀ ਤਨਖਾਹ ਸਾਡੀ ਬਰਾਬਰ ਕੀਤੀ ਜਾਵੇ।
ਲੰਬੇ ਸਮੇਂ ਤੇ ਤੁਸੀਂ ਹੱਕੀ ਮੰਗਾਂ ਨੂੰ ਲੈ ਕੇ ਜਿਹੜੇ ਡਟੇ ਪਏ ਹੋ, ਤੇ ਕਈ ਵਾਰ ਤੁਹਾਡੀ ਜਿਹੜੀ ਹੈ ਸਰਕਾਰਾਂ ਦੇ ਨਾਲ ਮੀਟਿੰਗਾਂ ਵੀ ਹੋਈਆਂ ਨੇ, ਕੀ ਉਹ ਸਾਰੀਆਂ ਬੇਸਿੱਟਾ ਰਹੀਆਂ ਨੇ? ਕੀ ਕਾਰਨ ਕੀ ਨੇ ਉਸ ਚੀਜ਼?
ਦੇਖੋ ਜੀ, ਕਾਰਨ ਇਹੋ ਹੀ ਆ ਵੀ ਕਾਫੀ ਲੰਮੇ ਸਮੇਂ ਤੋਂ ਮੇਰਾ ਖਿਆਲ ਤਿੰਨ ਚਾਰ ਸੌ ਤੋਂ ਉੱਪਰ ਜਿਹੜੀ ਸਾਡੀ ਮੀਟਿੰਗ ਉਹ ਪੰਜਾਬ ਸਰਕਾਰ ਨਾਲ ਹੋ ਰਹੀ, ਭਾਵੇਂ ਪਹਿਲੀਆਂ ਪੰਜਾਬ ਸਰਕਾਰਾਂ ਆਈਆਂ ਨੇ, ਭਾਵੇਂ ਹੁਣ ਦੀ ਅੱਜ ਆਮ ਆਦਮੀ ਪਾਰਟੀ ਸਰਕਾਰ ਆਈ ਆ। ਜਦੋਂ ਆਮ ਆਦਮੀ ਪਾਰਟੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਤਾ ਦੇ ਵਿੱਚ ਆਉਣਾ ਤੇ ਬੜੇ ਬੜੇ ਤਕੜੇ ਨੇ ਵਾਅਦੇ ਕੀਤੇ ਸੀ ਵੀ ਮੇਰਾ ਜਿਹੜਾ ਹਰਾ ਪੈਨਾ ਮੁਲਾਜ਼ਮ ਆ ਤੋਂ ਪਰ ਆਪਾਂ ਹਰਾ ਪੈਨ ਅਜੇ ਤੱਕ ਸਾਨੂੰ ਕਿਤੇ ਲੱਭਾ ਹੀ ਨਹੀਂ। ਸ਼ਾਇਦ ਮੇਰਾ ਖਿਆਲ ਟੁੱਟ ਗਿਆ ਕਿ ਜਾਂ ਲੁਕਾ ਆ, ਜਿਹੜਾ ਆਪਣੇ ਪਰਿਵਾਰ ਦਾ ਨਹੀਂ ਬਣਿਆ ਮੈਨੂੰ ਤੇ ਮੇਰੇ ਤੋਂ ਕਿਸੇ ਪੰਜਾਬ ਦੇ ਵਾਸੀ ਦਾ ਬਣੂਗਾ ਹੀ ਨਹੀਂ। ਤੇ ਇਸ ਕਰਕੇ ਬੇਨਤੀ ਆ ਵੀ ਆਪਣੇ ਇਹਨਾਂ ਨੇ ਵਿਆਹ ਕਰਾ ਲਏ ਨੇ, ਵੇਖ ਲਓ ਕੋਈ ਐਮ ਐਲ ਏ ਐਮ ਪੀ ਆਪਣੇ ਵਿਆਹ ਕਰਾਈ ਜਾਂਦੇ ਨੇ, ਕੋਈ ਇਹ ਕਿ ਪੰਜਾਬ ਦੇ ਵਾਸੀ ਇਹਨਾਂ ਦਾ ਧਿਆਨ ਇਹ ਤੇ ਸਾਨੂੰ ਉਹ ਕਰਦੇ ਨੇ ਵੀ ਜਿੱਦਾਂ ਅਸੀਂ ਪਾਕਿਸਤਾਨ ਤੋਂ ਆਏ ਹੋਏ ਨੇ। ਤੇ ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਅੱਜ ਚਾਰ ਪੰਜ ਡਿਮਾਂਡਾਂ ਨੇ ਦੱਸੀਆਂ ਤੁਹਾਨੂੰ ਪਹਿਲੇ, ਇਹ ਸਾਰੀਆਂ ਪੂਰੀਆਂ ਕੀਤੀਆਂ ਜਾਣ ਤੇ ਜਿਹੜੇ ਨਵੇਂ ਮੁਲਾਜ਼ਮ ਸਾਡੇ ਜਿਨ੍ਹਾਂ ਨੇ ਭਰਤੀ ਕੀਤੇ ਨੇ ਉਹਨਾਂ ਦੀ ਇੱਕ ਸਾਰਤਾ ਬਰਾਬਰ ਜਿਹੜੀ ਤਨਖਾਹ ਸਾਡੇ ਨਾਲ ਕੀਤੀ ਜਾਵੇ।
ਤਾਂ ਬਿਲਕੁਲ ਹੜਤਾਲ ਲਗਾਤਾਰ ਜਾਰੀ ਹੈ, ਹੋਰ ਵੀ ਮੁਲਾਜ਼ਮ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਹੜੇ ਕਿਹੜੇ ਪਹਿਲੂਆਂ ਉੱਤੇ ਕਿਸ ਤਰੀਕੇ ਦੇ ਨਾਲ ਜਿਹੜੀ ਅੱਜ ਹੜਤਾਲ ਨੂੰ ਜਿਹੜਾ ਕਿ ਰੂਪ ਦਿੱਤਾ ਜਾ ਰਿਹਾ ਸਰ?
ਹੜਤਾਲ ਸਰ ਇਹ ਤਿੰਨ ਦਿਨ ਦੀ ਰੱਖੀ ਹੈ, ਛੇ, ਸੱਤ, ਅੱਠ, ਤਿੰਨ ਦਿਨ ਦੀ ਹੜਤਾਲ ਆ। ਸੱਤ ਤਰੀਕ ਨੂੰ ਚੰਡੀਗੜ੍ਹ ਸੀਐਮ ਸਾਹਿਬ ਦੀ ਕੋਠੀ ਤੇ ਘਿਰਾਵ ਕਰਾਂਗੇ, ਅੱਠ ਨੂੰ ਫਿਰ ਆਪਾਂ ਹੜਤਾਲ ਕਰਾਂਗੇ। ਜੇਕਰ ਫਿਰ ਵੀ ਸਾਡੀ ਸਰਕਾਰ ਮੰਗਾਂ ਨਹੀਂ ਮੰਨਦੀ ਤੇ ਫਿਰ ਆਪਾਂ ਕੋਈ ਤਿੱਖਾ ਸੰਘਰਸ਼ ਜਿਹੜਾ ਕਰਾਂਗੇ।
ਕੁੱਲ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਅੱਜ ਕਿੰਨੇ ਮੁਲਾਜ਼ਮ ਜਿਹੜੇ ਹੜਤਾਲ ਤੇ ਗਏ ਨੇ ਤੇ ਕਿੰਨਾ ਕੁ ਅਸਰ ਜਿਹੜਾ ਕਿ ਪੈ ਰਿਹਾ ਲੋਕਾਂ ਤੇ?
ਪਲੱਸ ਸਤਾਈ ਡਿਪੂ ਨੇ ਜੀ ਪੂਰੇ ਪੰਜਾਬ ਪੰਜਾਬ ਦੇ ਵਿੱਚ, ਪੂਰਾ ਪੰਜਾਬ ਹੀ ਟੋਟਲ ਬੰਦ ਆ ਜੀ। ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਟੋਟਲ ਸਤਾਈ ਡਿਪੂ ਜਿਹੜੇ ਨੇ ਅੱਜ ਪੂਰੇ ਬੰਦ ਨੇ। ਪੂਰਾ ਚੱਕਾ ਜਾਮ ਆ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦਾ, ਸਰਕਾਰੀ ਬੱਸਾਂ ਦਾ। ਅੱਜ ਕੋਈ ਵੀ ਰੋਡ ਤੇ ਬੱਸ ਨਹੀਂ ਚੱਲ ਰਹੀ। ਜੇ ਕੋਈ ਇੱਕਾ ਦੁੱਕਾ ਬੱਸ ਆ ਤੇ ਜਿਹੜੇ ਪੱਕੇ ਮੁਲਾਜ਼ਮ ਨੇ ਜਿਹੜੇ ਰਿਟਾਇਰਮੈਂਟ ਤੇ ਬੈਠੇ ਨੇ ਉਹਨਾਂ ਨੂੰ ਘਰੋਂ ਸੱਦ ਕੇ ਚਲਾ ਰਹੇ ਆ ਜੀ। ਜਦ ਕਿ ਉਹ ਪਹਿਲਾਂ ਇੱਥੇ ਡਿਊਟੀਆਂ ਕਰਦੇ ਸੀ, ਕੋਈ ਗੇਟ ਤੇ ਕਰੀ ਜਾਂਦਾ ਸੀ, ਕੋਈ ਕਿਤੇ ਕਰਨ ਡਿਆ, ਕੋਈ ਵਰਕਸ਼ਾਪ ਕਰਨ ਡਿਆ ਸੀ। ਉਹਨਾਂ ਨੂੰ ਘਰੋਂ ਬੁਲਾ ਕੇ ਤੇ ਦੋ ਚਾਰ ਗੱਡੀਆਂ ਜਿਹੜੀਆਂ ਨੇ ਪੱਕੇ ਬੰਦਿਆਂ ਨੇ ਕਢਾਈਆਂ ਨੇ ਰਿਟਾਇਰਮੈਂਟ ਵਾਲੇ। ਬਾਕੀ ਤਕਰੀਬਨ ਸਾਰੇ ਪੰਜਾਬ ਚੱਕਾ ਜਾਮ ਆ ਜੀ।
ਤੇ ਕੋਈ ਮੰਗ ਪੱਤਰ ਵਗੈਰਾ ਵੀ ਹੈ ਤੁਹਾਡੇ ਵੱਲੋਂ ਸੌਂਪੇ ਜਾਣਗੇ, ਚਾਹੇ ਡੀਸੀ ਲੈਵਲ ਤੇ ਹੋਣ, ਚਾਹੇ ਐਮਐਲਏ ਜਾਂ ਕਿਸੇ ਹੋਰ ਲੈਵਲ ਦੇ ਉੱਤੇ?
ਨਹੀਂ, ਮੰਗ ਪੱਤਰ ਅਸੀਂ ਆਲਰੇਡੀ ਦੇ ਚੁੱਕੇ ਹਾਂ ਜੀ। ਅਸੀਂ ਸਾਰੇ ਦੇ ਚੁੱਕੇ ਹਾਂ, ਐਸਐਸਪੀ ਦਫ਼ਤਰ ਦੇ ਚੁੱਕੇ ਹਾਂ, ਡੀਸੀ ਦਫ਼ਤਰ ਦੇ ਚੁੱਕੇ ਹਾਂ, ਡਾਇਰੈਕਟਰ ਦਫ਼ਤਰ ਦੇ ਚੁੱਕੇ ਹਾਂ, ਟਰਾਂਸਪੋਰਟ ਮੰਤਰੀ ਦੇ ਚੁੱਕੇ ਹਾਂ, ਹਰ ਜਗ੍ਹਾ ਦੇ ਚੁੱਕੇ ਹਾਂ ਜੀ। ਪਰ ਇਹ ਹੈ ਕਿ ਸਰਕਾਰ ਜਿਹੜੀ ਹੈ, ਜਿਹੜੀ ਗੱਲ ਵੀ ਕਰਦੀ ਹੈ, ਉਹ ਗੱਲ ਤੋਂ ਬਾਅਦ ਭੱਜ ਜਾਂਦੀ ਹੈ। ਜੋ ਚੀਜ਼ ਮੰਨਦੀ ਹੈ, ਉੱਥੋਂ ਭੱਜ ਜਾਂਦੀ ਹੈ। ਇੱਕ ਨਗੁੰਨੇ ਜੀ ਇਹਨਾਂ ਨੇ ਸਾਡੀ ਨਾਈਟ ਵਧਾਈ ਸੀਗੀ। ਜੇ ਨਾਈਟ ਸਾਨੂੰ ਸੱਠ ਰੁਪਏ ਮਿਲਦੀ, ਇਹਨਾਂ ਨੇ ਇੱਕ ਸੌ ਵੀਹ ਰੁਪਏ ਕੀਤੀ ਸੀਗੀ। ਦਿੱਲੀ ਦੀ ਨਾਈਟ ਜਿਹੜੀ ਉਹ ਸੱਠ ਰੁਪਏ ਸੀ, ਇਹਨਾਂ ਨੇ ਉਹ ਸੌ ਰੁਪਏ ਕੀਤੀ ਸੀਗੀ। ਸਰਕਾਰ ਉਸ ਚੀਜ਼ ਤੋਂ ਵੀ ਭੱਜ ਗਈ ਜੀ। ਮਹਿਕਮਾ ਉਸ ਚੀਜ਼ ਤੋਂ ਵੀ ਭੱਜ ਗਿਆ, ਆਪ ਮੰਨ ਕੇ ਖੁਦ ਹੀ ਭੱਜ ਗਿਆ ਕਿ ਨਹੀਂ, ਅਸੀਂ ਨਾਈਟ ਵੀ ਨਹੀਂ ਦੇ ਸਕਦੇ। ਤੇ ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਕਿ ਕਿੰਨੇ ਕੁ ਗੰਭੀਰ ਹੋਣਗੇ ਮੁਲਾਜ਼ਮਾਂ ਨੂੰ ਲੈ ਕੇ, ਕਿ ਜਿਹੜੇ ਕਿ ਨਾਈਟ ਨਾਈਟ ਮੰਨ ਕੇ ਵੀ ਭੱਜ ਗਏ ਨੇ। ਇਸ ਕਰਕੇ ਸਰਕਾਰ ਗੰਭੀਰ ਹੀ ਨਹੀਂ ਹੈਗੀ, ਉਸ ਠੇਕੇਦਾਰ ਨੂੰ ਬਾਹਰ ਕੱਢਣਾ ਨਹੀਂ ਚਾਹੁੰਦੀ। ਜਦ ਤੱਕ ਠੇਕੇਦਾਰ ਬਾਹਰ ਨਹੀਂ ਨਿਕਲਦਾ, ਉਦੋਂ ਤੱਕ ਮਹਿਕਮੇ ਦਾ ਕੋਈ ਹੱਲ ਨਹੀਂ ਹੋਣਾ ਜੀ।
ਠੀਕ ਹੈ। ਤਾਂ ਬਿਲਕੁਲ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜੇ ਪਨਬਸ ਤੇ ਪੀਆਰਟੀਸੀ ਮੁਲਾਜ਼ਮ ਜਿਹੜੇ ਨੇ ਹੜਤਾਲ ਦੇ ਉੱਤੇ ਨੇ, ਤਿੰਨ ਦਿਨ ਦੀ ਜਿਹੜੀ ਹੈ ਹੜਤਾਲ ਸੂਬੇ ਦੇ ਵਿੱਚ ਜਿਹੜੀ ਰਹਿਣ ਵਾਲੀ ਹੈ, ਤਾਂ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਉਹ ਸਰਕਾਰ ਕੋਲੋਂ ਮਨਵਾਉਣ ਦੇ ਚੱਕਰ ਦੇ ਵਿੱਚ ਨੇ। ਦੇਖਦੇ ਰਹੋ DainikSavera ਟੀਵੀ, ਮੈਨੂੰ ਦਿਓ ਇਜਾਜ਼ਤ।